ਹਾਂ ਭਰਾਵੋ, ਮੈਂ ਦੁੱਖ ਸਾਂਝਾ ਕਰਨਾ ਚਾਹੁੰਦਾ ਆਪਣਾ ਤੁਹਾਡੇ ਨਾਲ। 60-70 ਸਾਲ ਦਾ ਹੋ ਗਿਆ ਯਾਰ, ਥੋੜ੍ਹਾ ਬਹੁਤ ਨਸ਼ਾ ਕਰਦਾ ਸੀਗਾ। ਘਰ ਵਾਲੀ ਛੱਡ ਕੇ ਚਲੀ ਗਈ ਕੈਨੇਡਾ। ਹੁਣ ਮੈਂ ਇਕੱਲਾ ਰਹਿੰਦਾ ਇੱਥੇ। ਇਕੱਲੇ ਦੀ ਜ਼ਿੰਦਗੀ ਤੁਹਾਨੂੰ ਪਤਾ ਹੀ ਆ ਕਿਵੇਂ ਹੁੰਦੀ ਹੈ। ਇੱਕ ਉੱਧਰ ਦੁਕਾਨਾਂ ਦਾ ਰੌਲਾ ਵਾ, ਉਹ ਵਕੀਲ ਲਾਇਆ ਹੋਇਆ ਕਿਰਾਇਆ ਇਕੱਠਾ ਕਰਨ ਨੂੰ ਘਰ ਵਾਲੀ ਨੇ। ਉਹ ਮੈਨੂੰ ਪਰੇਸ਼ਾਨ ਕਰਦਾ, ਧਮਕੀਆਂ ਦਿੰਦਾ, ਕਦੇ ਕੁਛ ਕਦੇ ਕੁਛ। ਬਿਜਲੀ ਨਹੀਂ ਸੀ ਲੱਗਣ ਦਿੰਦਾ, ਉਹ ਮੈਂ ਕੋਰਟ ਤੋਂ ਲਵਾਈ। ਇਹਨਾਂ ਦਾ ਕੋਈ ਹੈ ਉਹਦੇ ਮੈਂ ਵੀ ਬਿਜਲੀ ਮਹਿਕਮੇ 'ਚ ਜਿਹੜਾ ਹੁੰਦਾ ਨਾ ਉਹ ਯੂਨੀਅਨ ਇਹਨਾਂ ਦੀ, ਉਹਦਾ ਕੋਈ ਪ੍ਰਧਾਨ।